ਇਹ ਸਰਕਾਰ ਦੀ ਨਾ ਇੱਕ ਬਹੁਤ ਵੱਡੀ ਪਲਾਨਿੰਗ ਆ ਵੀ ਨਸ਼ਿਆਂ ਨਾਲ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸਰੀਰਕ ਤੌਰ ਤੇ ਇੰਨਾ ਕਮਜ਼ੋਰ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਦੀ ਜਿਹੜੀ ਨਸਲ ਆ ਉਹਨੂੰ ਖਤਮ ਕੀਤਾ ਜਾ ਸਕੇ। ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਇਹ ਕਹਿੰਦੇ ਸੀ ਨਸ਼ਾ ਤਾਂ ਅਸੀਂ ਇੱਕ ਮਹੀਨੇ 'ਚ ਬੰਦ ਕਰਾ ਦਿਆਂਗੇ ਜਦੋਂ ਸਰਕਾਰ ਬਣ ਗਈ। ਕੇਜਰੀਵਾਲ ਦੀ ਸਟੇਟਮੈਂਟ ਪਈਆਂ, ਮੁੱਖ ਮੰਤਰੀ ਦੀ ਸਟੇਟਮੈਂਟ ਪਈਆਂ। ਅੱਜ ਨਸ਼ੇ ਦਾ ਕੀ ਹਾਲ ਆ? ਅੱਜ ਨਸ਼ਾ ਮੇਰੇ ਖਿਆਲ 'ਚ ਕਿਹੜਾ ਮੁਹੱਲਾ, ਕਿਹੜਾ ਏਰੀਆ ਗਾ ਜਿੱਥੇ ਨਸ਼ਾ ਨਹੀਂ ਵਿਕ ਰਿਹਾ? ਥਾਂ ਥਾਂ ਤੇ ਨਸ਼ਾ ਵਿਕ ਰਿਹਾ। ਇੰਨਾ ਪੰਜਾਬ ਦੇ ਵਿੱਚ ਇੰਨਾ ਨਸ਼ਾ ਵਧਿਆ ਹੋਇਆ, ਸਰਕਾਰ ਦਾ ਉਸ ਪਾਸੇ ਧਿਆਨ ਹੀ ਕੋਈ ਨਹੀਂ, ਨਾ ਪੁਲਿਸ ਦਾ ਧਿਆਨ ਆ ਉਸ ਪਾਸੇ। ਔਰ ਉਹਨਾਂ ਦੇ ਪੈਰਾਂ ਥੱਲੇ ਨਸ਼ਾ ਵਿਕ ਰਿਹਾ, ਉਹਨਾਂ ਦੇ ਮੋਢੇ ਥੱਲੇ, ਉਹਨਾਂ ਦੇ ਗੋਡੇ ਮੋਢੇ ਥੱਲੇ ਨਸ਼ਾ ਵਿਕ ਰਿਹਾ। ਪੁਲਿਸ ਉਸ ਪਾਸੇ ਧਿਆਨ ਹੀ ਨਹੀਂ ਦੇ ਰਹੀ। ਕਿਸੇ ਨੂੰ ਫੜ ਲੈਂਦੇ ਨੇ, ਕਿਸੇ ਦੇ ਕਿਲੋ ਭੁੱਕੀ ਪਾ ਦਿੰਦੇ ਨੇ, ਕਿਸੇ ਦੇ 2 ਕਿਲੋ ਭੁੱਕੀ ਪਾ ਦਿੰਦੇ ਨੇ। ਜਿਹੜੀ ਉਹਦੀ ਜੜ ਆ ਨਸ਼ੇ ਦੀ, ਹੁਣ ਤੁਸੀਂ ਦੇਖੋ ਪਿੱਛੇ ਜਿਹੇ ਇਹਨਾਂ ਦੇ ਕਿੰਨੇ ਐਮਐਲਏਆਂ ਦੇ, ਮਿਨਿਸਟਰਾਂ ਦੇ ਰਿਸ਼ਤੇਦਾਰ ਆਪ ਨਸ਼ਿਆਂ 'ਚ ਇਨਵੋਲਵ ਹੋਏ ਫੜੇ ਨੇ, ਕਿਉਂਕਿ ਐਮਐਲਏ ਖੁਦ ਨਸ਼ਾ ਵਿਕਵਾ ਰਹੇ ਨੇ ਪੰਜਾਬ ਦੇ ਵਿੱਚ। ਕਿਹੜੇ ਐਮਐਲਏ ਦਾ ਮੈਥੋਂ ਜਿਹੜੇ ਮਰਜ਼ੀ ਤੁਹਾਨੂੰ ਦੇ ਦਿੰਦਾ, ਸਾਰੇ ਐਮਐਲਏ ਨਸ਼ਾ ਵਿਕਵਾ ਰਹੇ ਨੇ ਪੰਜਾਬ ਦੇ ਵਿੱਚ, ਜਿਹੜੇ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰ ਦਿਆਂਗੇ।
ਇੱਕ ਵਾਰੀ ਮੈਨੂੰ ਬੁਲਾਇਆ ਗਿਆ ਸੀ ਜਦੋਂ ਗੁਰਮੀਤ ਸਿੰਘ ਨੇ ਇੱਥੇ ਬਲੱਡ ਕੈਂਪ ਕੀਤਾ ਸੀਗਾ। ਦੂਸਰੀ ਗੱਲ ਹੈ ਕਿ ਗੁਰਮੀਤ ਸਿੰਘ ਨਸ਼ਿਆਂ ਦੇ ਬਿਲਕੁਲ ਖਿਲਾਫ ਹੋ ਗਿਆ ਸੀਗਾ ਔਰ ਇਹਦੀ ਕੋਸ਼ਿਸ਼ ਸੀਗੀ ਕਿ ਪਿੰਡ ਪਿੰਡ ਜਾ ਕੇ ਜਿਹੜੇ ਨਸ਼ੇ ਹੈ, ਜਿਵੇਂ ਸਾਡਾ ਭਾਈ ਝੋਟਾ ਹੈਗਾ, ਇਹ ਸਾਰੇ ਇੱਕ ਮੰਚ ਦੇ ਉੱਤੇ ਖੜੇ ਹੋ ਗਏ ਸੀਗੇ ਕਿ ਅਸੀਂ ਨਸ਼ੇ ਨੂੰ ਬੰਦ ਕਰਨਾ ਹੈ। ਪਰ ਦੂਜੇ ਪਾਸੇ ਝੋਟੇ ਨੂੰ ਵੀ ਪੁਲਿਸ ਨੇ ਬਹੁਤ ਤੰਗ ਕੀਤਾ, ਫੜ ਕੇ ਜੇਲ੍ਹ 'ਚ ਵੀ ਦੇ ਦਿੱਤਾ। ਮੈਨੂੰ ਸਮਝ ਨਹੀਂ ਕਿ ਸਰਕਾਰ ਨਸ਼ਿਆਂ ਨੂੰ ਰੋਕਣਾ ਚਾਹੁੰਦੀ ਹੈ, ਹੈਰੋਇਨ ਨੂੰ, ਜਾਂ ਇਸ ਦਾ ਵਧਾਵਾ ਚਾਹੁੰਦੀ ਹੈ। ਗੁਰਮੀਤ ਸਿੰਘ ਨੂੰ ਫੜ ਕੇ ਇੱਕ ਐਨਕਾਊਂਟਰ ਦੇ ਵਿੱਚ ਮਾਰ ਦੇਣਾ, ਮੈਂ ਸਮਝਦਾ ਕਿ ਇਹ ਰਵਾਇਤ, ਇਹ ਜਿਹੜੀ ਇੰਡੀਆ ਦੇ ਵਿੱਚ ਹਿੰਦੂਤਵਾ ਦੀ ਸਰਕਾਰ ਦੇ ਵਿੱਚ ਇਹ ਬੇਰਹਿਮੀ ਫੈਲ ਗਈ ਹੈ, ਇਸ ਨੂੰ ਖਤਮ ਕਰਨਾ ਪਊਗਾ। ਕਿਉਂ ਕਰਕੇ ਹੁਣ ਸਾਫ਼ ਜ਼ਾਹਰ ਹੋ ਗਿਆ ਹੈ ਕਿ ਇੰਡੀਆ ਦੀਆਂ ਖੁਫੀਆ ਏਜੰਸੀਆਂ ਨੇ ਬਾਹਰ ਦੇ ਮੁਲਕਾਂ ਦੇ ਵਿੱਚ, ਕੈਨੇਡਾ ਦੇ ਵਿੱਚ ਹਰਦੀਪ ਸਿੰਘ ਸਿੱਧੂ ਨੂੰ, ਫਿਰ ਮਲਕ ਨੂੰ ਤੇ ਸੁਖਦੂਲ ਸਿੰਘ ਨੂੰ ਉੱਥੇ ਸ਼ਹੀਦ ਕਰ ਦਿੱਤਾ।
ਰਾਈ ਸਾਹਿਬ, ਜਿਵੇਂ ਨਸ਼ੇ ਦੀ ਗੱਲ ਕਰੀਏ, ਨਸ਼ਾ ਸਰੇਆਮ ਪੰਜਾਬ ਵਿੱਚ ਲਗਾਤਾਰ ਵਿਕ ਰਿਹਾ, ਤੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸਰਕਾਰ ਦੀ ਨਾ ਇੱਕ ਬਹੁਤ ਵੱਡੀ ਪਲਾਨਿੰਗ ਆ ਵੀ ਨਸ਼ਿਆਂ ਨਾਲ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸਰੀਰਕ ਤੌਰ ਤੇ ਇੰਨਾ ਕਮਜ਼ੋਰ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਦੀ ਜਿਹੜੀ ਨਸਲ ਆ ਉਹਨੂੰ ਖਤਮ ਕੀਤਾ ਜਾ ਸਕੇ। ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਇਹ ਕਹਿੰਦੇ ਸੀ ਨਸ਼ਾ ਤਾਂ ਅਸੀਂ ਇੱਕ ਮਹੀਨੇ 'ਚ ਬੰਦ ਕਰਾ ਦਿਆਂਗੇ ਜਦੋਂ ਸਰਕਾਰ ਬਣ ਗਈ। ਕੇਜਰੀਵਾਲ ਦੀ ਸਟੇਟਮੈਂਟ ਪਈਆਂ, ਮੁੱਖ ਮੰਤਰੀ ਦੀ ਸਟੇਟਮੈਂਟ ਪਈਆਂ। ਅੱਜ ਨਸ਼ੇ ਦਾ ਕੀ ਹਾਲ ਆ? ਅੱਜ ਨਸ਼ਾ ਮੇਰੇ ਖਿਆਲ 'ਚ ਕਿਹੜਾ ਮੁਹੱਲਾ, ਕਿਹੜਾ ਏਰੀਆ ਗਾ ਜਿੱਥੇ ਨਸ਼ਾ ਨਹੀਂ ਵਿਕ ਰਿਹਾ? ਥਾਂ ਥਾਂ ਤੇ ਨਸ਼ਾ ਵਿਕ ਰਿਹਾ। ਇੰਨਾ ਪੰਜਾਬ ਦੇ ਵਿੱਚ ਇੰਨਾ ਨਸ਼ਾ ਵਧਿਆ ਹੋਇਆ, ਸਰਕਾਰ ਦਾ ਉਸ ਪਾਸੇ ਧਿਆਨ ਹੀ ਕੋਈ ਨਹੀਂ, ਨਾ ਪੁਲਿਸ ਦਾ ਧਿਆਨ ਆ ਉਸ ਪਾਸੇ। ਉਹਨਾਂ ਦੇ ਪੈਰਾਂ ਥੱਲੇ ਨਸ਼ਾ ਵਿਕ ਰਿਹਾ, ਉਹਨਾਂ ਦੇ ਮੋਢੇ ਥੱਲੇ, ਉਹਨਾਂ ਦੇ ਗੋਡੇ ਮੋਢੇ ਥੱਲੇ ਨਸ਼ਾ ਵਿਕ ਰਿਹਾ। ਪੁਲਿਸ ਉਸ ਪਾਸੇ ਧਿਆਨ ਨਹੀਂ ਦੇ ਰਹੀ। ਕਿਸੇ ਨੂੰ ਫੜ ਲੈਂਦੇ ਨੇ, ਕਿਸੇ ਦੇ ਕਿਲੋ ਭੁੱਕੀ ਪਾ ਦਿੰਦੇ ਨੇ, ਕਿਸੇ ਦੇ 2 ਕਿਲੋ ਭੁੱਕੀ ਪਾ ਦਿੰਦੇ ਨੇ। ਜਿਹੜੀ ਉਹਦੀ ਜੜ ਹੈ ਨਸ਼ੇ ਦੀ, ਹੁਣ ਤੁਸੀਂ ਦੇਖੋ ਪਿੱਛੇ ਜਿਹੇ ਇਹਨਾਂ ਦੇ ਕਿੰਨੇ ਐਮਐਲਏਆਂ ਦੇ, ਮਿਨਿਸਟਰਾਂ ਦੇ ਰਿਸ਼ਤੇਦਾਰ ਆਪ ਨਸ਼ਿਆਂ 'ਚ ਇਨਵੋਲਵ ਹੋਏ ਫੜੇ ਨੇ, ਕਿਉਂਕਿ ਐਮਐਲਏ ਖੁਦ ਨਸ਼ਾ ਵਿਕਵਾ ਰਹੇ ਨੇ ਪੰਜਾਬ ਦੇ ਵਿੱਚ। ਕਿਹੜੇ ਐਮਐਲਏ ਦਾ ਮੈਥੋਂ ਜਿਹੜੇ ਮਰਜ਼ੀ ਤੁਹਾਨੂੰ ਦੇ ਦਿੰਦਾ, ਸਾਰੇ ਐਮਐਲਏ ਨਸ਼ਾ ਵਿਕਵਾ ਰਹੇ ਨੇ ਪੰਜਾਬ ਦੇ ਵਿੱਚ, ਜਿਹੜੇ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰ ਦਿਆਂਗੇ।
ਰਾਈ ਸਾਹਿਬ, ਪਿਛਲੇ ਦਿਨ ਰਾਜਾ ਵੜਿੰਗ ਵੀ ਇੱਥੇ ਪਹੁੰਚੇ ਸੀ, ਬੱਲ ਦੇ ਜਿਨ੍ਹਾਂ ਰਾਜ ਗੁਰਮੀਤ ਦੀ ਲੜਾਈ ਸੀ ਉਹਦੇ ਪਤਾ ਲੈਣ, ਉਹਨਾਂ ਨੇ ਵੀ ਇੱਕ ਰੂਪ ਕਿਹਾ ਸੀ ਕਿ ਜਲਦੀ ਆਈ, ਇੱਕ ਹਫ਼ਤੇ ਦਾ ਅਲਟੀਮੇਟ ਦਿੱਤਾ ਜੀ, ਲੱਗਦਾ ਕਿ
ਦੇਖੋ, ਜਿਹੜਾ ਰਾਜੇ ਵੜਿੰਗ ਦੀ ਇਸ ਕੇਸ ਦੇ ਮਦਈ ਦੇ ਘਰੇ ਆਉਣਾ, ਜਿਹਦੇ ਚ ਗੁਰਮੀਤ ਸਿੰਘ ਕਾਲੇ ਦਾ ਐਨਕਾਊਂਟਰ ਹੋਇਆ, ਇਹ ਬੜੀ ਸ਼ੱਕ ਦੇ ਘੇਰੇ ਵਾਲੀ ਗੱਲ ਆ, ਕਿਉਂਕਿ ਰਾਜੇ ਵੜਿੰਗ ਨੂੰ ਵੀ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਜਿੱਦਣ ਦਾ ਉਹ ਆਇਆ ਉਦਣ ਦੀ ਉਹਦੀ ਪਲਾਨਿੰਗ ਹੋਈ। ਰਾਜੇ ਵੜਿੰਗ ਦੀ ਭਗਵੰਤ ਮਾਨ ਨਾਲ ਯਾਰੀ ਦਾ ਕਿਹਨੂੰ ਨਹੀਂ ਪਤਾ? ਇੱਥੇ ਫੜ ਫੜ ਮਿਨਿਸਟਰ ਕਾਂਗਰਸ ਦੇ ਅੰਦਰ ਦੇਤੇ। ਜਿਹੜੇ ਬੰਦੇ ਦੇ ਉੱਤੇ ਐਡੇ ਵੱਡੇ ਇਲਜ਼ਾਮ ਨੇ, ਆਪਣੇ ਆਪਣੇ ਮੇਰੇ ਹਲਕੇ ਦੇ ਵਿੱਚ ਭਦੌੜ ਸਭ ਤੋਂ ਵੱਧ ਇੰਡਸਟਰੀ ਆ ਬੱਸਾਂ ਦੀ, ਜਿੱਥੇ ਬੱਸਾਂ ਦੀਆਂ ਬੋਡੀਆਂ ਲੱਗਦੀਆਂ ਨੇ, ਔਰ ਉਹਨੇ ਆਪਦੀ ਸਰਕਾਰ ਹੁੰਦੇ ਜਦੋਂ ਟਰਾਂਸਪੋਰਟ ਮਿਨਿਸਟਰ ਸੀ, ਉਹਦੀਆਂ ਸਾਰੀਆਂ ਬੋਡੀਆਂ ਰਾਜਸਥਾਨ ਚੋਂ ਲੱਗੀਆਂ ਨੇ। ਔਰ ਉਹਦੀ ਸਾਰੀ ਜਿਹੜੀ ਉਹ ਕਹਿੰਦੇ ਨੇ ਇਹਦੀ ਫਾਈਲ ਸਾਡੇ ਕੋਲੇ ਪਈ ਆ ਵਿਜੀਲੈਂਸ ਕੋਲੇ। ਵਿਜੀਲੈਂਸ ਨੇ 2 ਸਾਲ ਹੋ ਗਏ, ਅੱਜ ਤੱਕ ਰਾਜੇ ਵੜਿੰਗ ਨੂੰ ਨੋਟਿਸ ਦੇ ਕੇ ਬੁਲਾਇਆ ਤੱਕ ਨਹੀਂ, ਕਿਉਂਕਿ ਰਾਜੇ ਵੜਿੰਗ ਦੀ ਤੇ ਭਗਵੰਤ ਮਾਨ ਦੀ ਯਾਰੀ ਦਾ ਸਾਰੇ ਪੰਜਾਬ ਨੂੰ ਪਤਾ। ਇਸ ਕਰਕੇ ਰਾਜੇ ਵੜਿੰਗ ਦਾ 2 ਦਿਨ ਪਹਿਲਾਂ ਮਦਈ ਦੇ ਘਰ ਆ ਕੇ ਜਾਣਾ ਔਰ ਥੋੜੇ ਜਿਹੇ ਦਿਨਾਂ ਬਾਅਦ ਹੀ ਗੁਰਮੀਤ ਸਿੰਘ ਕਾਲੇ ਦਾ ਇੱਕ ਸਾਜ਼ਿਸ਼ਾਂ ਤਰੀਕੇ ਨਾਲ ਐਨਕਾਊਂਟਰ ਹੋ ਜਾਣਾ, ਇਹ ਵੀ ਕਿਤੇ ਨਾ ਕਿਤੇ ਰਾਜੇ ਵੜਿੰਗ ਦੀ ਜਿਹੜੀ ਇੱਥੇ ਮੌਜੂਦਗੀ ਆ, ਇੱਥੇ ਆਉਣਾ ਵੀ ਸ਼ੱਕ ਦੇ ਘੇਰੇ ਦੇ ਵਿੱਚ ਆ। ਮੈਂ ਹਾਈ ਕੋਰਟ ਜੇ ਕੱਲ੍ਹ ਨੂੰ ਇਨਕੁਆਰੀ ਕੋਈ ਪਰਿਵਾਰ ਲਾਉਂਦਾ, ਕਿਉਂਕਿ ਪਰਿਵਾਰ ਨੂੰ ਬਾਅਦ ਚ ਮਿਲਾਂਗੇ, ਅੱਜ ਪਰਿਵਾਰ ਦੇ ਹਾਲਾਤ ਵਿਚਾਰੇ ਦੇ ਠੀਕ ਨਹੀਂ। ਕੱਲ੍ਹ ਨੂੰ ਅਸੀਂ ਹਾਈ ਕੋਰਟ 'ਚ ਕੋਈ ਰਿਟ ਪਾਉਣੇ ਆ, ਅਸੀਂ ਕੋਈ ਸੀਬੀਆਈ ਨੂੰ ਇਨਕੁਆਰੀ ਮਾਰਕ ਕਰਾਉਣੇ ਆ, ਤਾਂ ਅਸੀਂ ਰਾਜੇ ਵੜਿੰਗ ਦੀ ਵੀ ਨਾਲ ਇਨਕੁਆਰੀ ਦੀ ਗੱਲ ਕਰਾਂਗੇ ਵੀ ਉਹਦੀ ਵੀ ਇਨਕੁਆਰੀ ਕਰਾਈ ਜਾਵੇ ਵੀ ਉਹਨੇ ਕੀ ਕੀ ਇਹ ਜਿਹੜੀ ਐਨਕਾਊਂਟਰ ਹੋਇਆ, ਇਸ ਐਨਕਾਊਂਟਰ ਦੀਆਂ ਤਾਰਾਂ ਕਿੱਥੋਂ ਚੱਲੀਆਂ ਨੇ, ਕਿੱਥੇ ਤੱਕ ਗਈਆਂ ਨੇ, ਕਿਹੜੇ ਅਫਸਰ ਨੇ ਆ ਕੇ ਇੱਥੇ ਐਨਕਾਊਂਟਰ ਕੀਤਾ, ਕਿੰਨੇ ਕੁ 307 ਦੇ ਪਰਚਿਆਂ 'ਚ ਐਨਕਾਊਂਟਰ ਹੁੰਦੇ ਨੇ, ਸਾਰਾ ਪੰਜਾਬ ਜਾਣਦਾ ਇਸ ਗੱਲ ਨੂੰ। ਇਸ ਕਰਕੇ ਕਿਤੇ ਨਾ ਕਿਤੇ ਰਾਜੇ ਵੜਿੰਗ ਦੀ ਜਿਹੜੀ ਆ ਉਹਦੀ ਇੱਥੇ ਆਉਣਾ, ਇਹ ਵੀ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਚ ਆਉਂਦੀ ਆ ਔਰ ਉਸ ਤੋਂ ਬਾਅਦ ਹੀ ਗੁਰਮੀਤ ਸਿੰਘ ਕਾਲੇ ਦਾ ਐਨਕਾਊਂਟਰ ਹੁੰਦਾ ਹੈ।
ਪਾਰਟੀ ਦਾ ਸਟੈਂਡ ਕੀ ਰਹੂਗਾ ਇਸ ਦੀ ਇਨਕੁਆਇਰੀ ਲਈ ਜਾਂ ਪਰਿਵਾਰ ਦਾ ਸਾਥ ਦੇਣ ਲਈ?
ਦੇਖੋ, ਮੇਰਾ ਇਸ ਗੁਰਮੀਤ ਸਿੰਘ ਕਾਲੇ ਨਾਲ ਪਾਰਟੀ ਦੇ, ਮੈਂ ਬਤੌਰ ਪਾਰਟੀ ਦਾ ਹਲਕਾ ਇੰਚਾਰਜ ਵੀ ਗੱਲ ਕਰਦਾ, ਉਹ ਤੋਂ ਇਲਾਵਾ ਵੀ ਮੇਰੇ ਇਹਦੇ ਨਾਲ ਭਰਾਵਾਂ ਵਾਲੇ ਸੰਬੰਧ ਸੀ। ਇਹਨੂੰ ਪਿੱਛੇ ਜੇ SHO Dhanaula ਤੰਗ ਕਰਦਾ ਸੀ। ਮੈਂ ਇਮਾਨਦਾਰੀ ਨਾਲ ਇਹਦੇ ਨਾਲ ਡਾਂਗ ਨੂੰ ਖੜਾ, ਇਹਦੀ ਵਾਈਫ ਨੂੰ ਪਤਾ, ਇਹਦੇ ਪਰਿਵਾਰ ਨੂੰ ਪਤਾ। ਮੈਂ ਅੱਜ ਵੀ ਤੁਹਾਨੂੰ ਸਾਰੇ ਭਰਾ ਖੜੇ ਆ, ਡਾਂਗ ਨਾਲ ਇਹਦੇ ਨਾਲ ਖੜਾਂਗੇ ਜੋ ਪਰਿਵਾਰ ਕਹੂ, ਕਿਉਂਕਿ ਦਿਸ਼ਾ ਨਿਰਦੇਸ਼ ਪਰਿਵਾਰ ਦੇ ਮੁਤਾਬਕ ਚੱਲਾਂਗੇ, ਪਰ ਡਾਂਗ ਵਾਂਗੂ ਪਰਿਵਾਰ ਦੇ ਨਾਲ ਪਹਿਲਾਂ ਵੀ ਖੜੇ ਸੀ, ਅੱਜ ਵੀ ਖੜਾਂਗੇ।
ਭਾਈ, ਮੋਬਾਈਲ ਆਫ ਕਰ ਲਿਓ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਫਸੋਸ ਦੇ ਦਿਨ ਦੇ ਵਿੱਚ ਗੁਰਮੀਤ ਸਿੰਘ ਕਾਲੇ ਦੇ ਘਰ ਬੈਠੇ ਹਾਂ। ਉਹਨਾਂ ਦੀ ਮਾਤਾ ਨੂੰ ਮੈਂ ਮਿਲਿਆ, ਉਹਨਾਂ ਦੀ ਧੀ ਨੂੰ ਮੈਂ ਮਿਲਿਆ, ਉਹਨਾਂ ਦੇ ਪਾਪਾ ਨੂੰ ਮੈਂ ਮਿਲਿਆ ਤੇ ਸੈਂਕੜੇ ਹੋਰ ਜਿਹੜੀਆਂ ਬੀਬੀਆਂ ਇੱਥੇ ਅਫਸੋਸ ਕਰਨ ਆਈਆਂ, ਉਹਨਾਂ ਨੂੰ ਮਿਲਿਆ। ਤੇ ਇਹ ਜਿਹੜਾ police ਨੇ ਗੁਰਮੀਤ ਸਿੰਘ ਨੂੰ ਫੇਕ ਇਨਕਾਊਂਟਰ ਇੱਕ ਫੜ ਕੇ ਮਾਰ ਦੇਣਾ, ਅਸੀਂ ਸਮਝਦੇ ਸੀਗੇ ਕਿ ਇਹ ਰਵਾਇਤ ਹੁਣ ਚਲੀ ਗਈ ਹੈ। ਜਦੋਂ ਸਿੱਖਾਂ ਦਾ ਆਜ਼ਾਦੀ ਦਾ ਯੁੱਧ ਸੀ, ਉਦੋਂ ਫੜ ਕੇ ਸਿੱਖਾਂ ਨੂੰ ਮਾਰਿਆ ਜਾਂਦਾ ਸੀਗਾ, ਪਰ ਜਿਹੜੇ ਗੁਰਮੀਤ ਸਿੰਘ ਕਾਲਾ ਸੀਗੇ, ਉਹਨਾਂ ਦਾ ਨਾਂ ਤਾਂ ਗੈਂਗਸਟਰਸ ਦੇ ਵਿੱਚ ਸੀਗਾ, ਪਰ ਮੈਂ ਇਸੇ ਘਰ ਬਹੁਤ ਵਾਰੀ ਆਇਆ ਤੇ ਇੱਕ ਵਾਰੀ ਮੈਨੂੰ ਬੁਲਾਇਆ ਗਿਆ ਸੀ ਜਦੋਂ ਗੁਰਮੀਤ ਸਿੰਘ ਨੇ ਇੱਥੇ ਬਲੱਡ ਕੈਂਪ ਕੀਤਾ ਸੀਗਾ। ਦੂਸਰੀ ਗੱਲ ਹੈ ਕਿ ਗੁਰਮੀਤ ਸਿੰਘ ਨਸ਼ਿਆਂ ਦੇ ਬਿਲਕੁਲ ਖਿਲਾਫ ਹੋ ਗਿਆ ਸੀਗਾ ਔਰ ਇਹਦੀ ਕੋਸ਼ਿਸ਼ ਸੀਗੀ ਕਿ ਪਿੰਡ ਪਿੰਡ ਜਾ ਕੇ ਜਿਹੜੇ ਨਸ਼ੇ ਹੈ, ਜਿਵੇਂ ਸਾਡਾ ਭਾਈ ਝੋਟਾ ਹੈਗਾ, ਇਹ ਸਾਰੇ ਇੱਕ ਮੰਚ ਦੇ ਉੱਤੇ ਖੜੇ ਹੋ ਗਏ ਸੀਗੇ ਕਿ ਅਸੀਂ ਨਸ਼ੇ ਨੂੰ ਬੰਦ ਕਰਨਾ ਹੈ। ਪਰ ਦੂਜੇ ਪਾਸੇ ਝੋਟੇ ਨੂੰ ਵੀ police ਨੇ ਬਹੁਤ ਤੰਗ ਕੀਤਾ, ਫੜ ਕੇ ਜੇਲ੍ਹ 'ਚ ਵੀ ਦੇ ਦਿੱਤਾ। ਮੈਨੂੰ ਸਮਝ ਨਹੀਂ ਕਿ ਸਰਕਾਰ ਨਸ਼ਿਆਂ ਨੂੰ ਰੋਕਣਾ ਚਾਹੁੰਦੀ ਹੈ, ਹੈਰੋਇਨ ਨੂੰ, ਜਾਂ ਇਸ ਦਾ ਵਧਾਵਾ ਚਾਹੁੰਦੀ ਹੈ। ਗੁਰਮੀਤ ਸਿੰਘ ਨੂੰ ਫੜ ਕੇ ਇੱਕ ਐਨਕਾਊਂਟਰ ਦੇ ਵਿੱਚ ਮਾਰ ਦੇਣਾ, ਮੈਂ ਸਮਝਦਾ ਕਿ ਇਹ ਰਵਾਇਤ, ਇਹ ਜਿਹੜੀ ਇੰਡੀਆ ਦੇ ਵਿੱਚ ਹਿੰਦੂਤਵਾ ਦੀ ਸਰਕਾਰ ਦੇ ਵਿੱਚ ਇਹ ਬੇਰਹਿਮੀ ਫੈਲ ਗਈ ਹੈ, ਇਸ ਨੂੰ ਖਤਮ ਕਰਨਾ ਪਊਗਾ। ਕਿਉਂ ਕਰਕੇ ਹੁਣ ਸਾਫ਼ ਜ਼ਾਹਰ ਹੋ ਗਿਆ ਹੈ ਕਿ ਇੰਡੀਆ ਦੀਆਂ ਖੁਫੀਆ ਏਜੰਸੀਆਂ ਨੇ ਬਾਹਰ ਦੇ ਮੁਲਕਾਂ ਦੇ ਵਿੱਚ, ਕੈਨੇਡਾ ਦੇ ਵਿੱਚ ਹਰਦੀਪ ਸਿੰਘ ਸਿੱਧੂ ਨੂੰ, ਫਿਰ ਮਲਕ ਨੂੰ ਤੇ ਸੁਖਦੂਲ ਸਿੰਘ ਨੂੰ ਉੱਥੇ ਸ਼ਹੀਦ ਕਰ ਦਿੱਤਾ ਔਰ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਕਤਲ ਕੀਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਰੋਡੇ ਲਖਬੀਰ ਸਿੰਘ ਨੂੰ ਕਤਲ ਕੀਤਾ। ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲਾ ਸਾਹਿਬ ਨੂੰ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਹੁਣ ਇੰਡੀਆ ਦੀ ਸੱਜੇ ਪੱਖੀ ਹਿੰਦੂਤਵਾ ਸਰਕਾਰ ਮੋਦੀ ਦੀ ਇਹ ਸਿੱਧਾ ਕਤਲ ਕਰਾਉਣ ਲੱਗ ਪਈ ਹੈ। ਇਸ ਤੋਂ ਪਹਿਲਾਂ ਹੁਣੇ ਹੁਣ ਜੰਡਿਆਲੇ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਦੇ ਐਨਕਾਊਂਟਰ ਝੂਠੇ ਦੇ ਵਿੱਚ ਮਾਰਿਆ ਗਿਆ। ਫਿਰ ਤਰਨਤਾਰਨ ਸਾਹਿਬ ਦੇ ਇਲਾਕੇ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ। ਫਿਰ ਫਿਰੋਜ਼ਪੁਰ ਦੀ ਤਲਵੰਡੀ ਦੇ ਵਿੱਚ ਵੀ ਇੱਕ ਸਿੱਖ ਨੂੰ ਇਸ ਤਰ੍ਹਾਂ ਫੜ ਕੇ ਮਾਰ ਦਿੱਤਾ ਹੈਗਾ। ਔਰ ਜਿਹੜਾ ਬਾਰਡਰ ਹੈ, ਉੱਥੇ ਵੀ ਜਿਹੜੀ BSF ਲੱਗੀ ਹੈ, ਜਦੋਂ ਕੋਈ ਇੱਧਰ ਇੰਡੀਆ ਨੂੰ ਆਉਂਦਾ ਹੈ ਪਾਕਿਸਤਾਨ ਕੰਨਿਓ, ਉਹ ਸਰੈਂਡਰ ਕਰਦਾ, ਹੱਥ ਉੱਤੇ ਚੱਕ ਦਿੰਦਾ ਹੈ, ਪਰ ਤਾਂ ਵੀ BSF ਉਹਨਾਂ ਨੂੰ ਮਾਰ ਦਿੰਦੀ ਹੈ। ਇਹਦੇ ਬਾਰੇ ਅਸੀਂ FIRਾਂ ਵੀ ਦਰਜ ਕਰਵਾਈਆਂ ਹੈਗੀਆਂ। ਸੋ ਜਿਹੜੇ ਮੁਲਕ ਦੇ ਵਿੱਚ ਇਸ ਤਰ੍ਹਾਂ ਫੜ ਫੜ ਕੇ ਬੰਦੇ ਮਾਰਨੇ ਸ਼ੁਰੂ ਕਰ ਦੇਣ, ਖਾਸ ਕਰਕੇ ਘੱਟ ਗਿਣਤੀ ਦੇ, ਤਾਂ ਫਿਰ ਉਹੋ ਜਿਹਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਹੁਣ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਹਿਜਰਤ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਸੈਂਕੜਿਆਂ ਦੇ ਹਿਸਾਬ ਦੇ ਵਿੱਚ ਸਾਡੇ ਨੌਜਵਾਨ ਬੱਚੇ ਬਾਹਰ ਦੇ ਮੁਲਕਾਂ 'ਚ ਜਾ ਰਹੇ ਆ, ਕਿਉਂ ਕਰਕੇ ਉਹ ਸਮਝਦੇ ਆ ਕਿ ਸਾਡੀ ਜ਼ਿੰਦਗੀ ਇੱਥੇ ਸੁਰੱਖਿਅਤ ਨਹੀਂ ਹੈ। ਸਾਡੀ ਮੰਗ ਹੈ ਕਿ ਇਹ ਜਿਹੜਾ ਕਤਲ ਕੀਤਾ ਗਿਆ ਝੂਠਾ ਐਨਕਾਊਂਟਰ ਗੁਰਮੀਤ ਸਿੰਘ ਦਾ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਵੇ, ਜਿਹਦੇ ਨਾਲ ਸਾਡੇ ਤੇ ਵਿਸ਼ਵਾਸ ਬੱਝੇ ਕਿ ਇਹ ਸਹੀ ਐਨਕਾਊਂਟਰ ਹੈ ਤੇ ਇਹਨੂੰ ਫੜ ਕੇ ਮਾਰਿਆ ਗਿਆ।
ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ, ਬਤੌਰ ਮੈਂਬਰ ਪਾਰਲੀਮੈਂਟ ਇਸ ਇਲਾਕੇ ਦੀ, police ਨੇ ਇਸ ਨੂੰ ਪਹਿਲਾਂ ਕਾਬੂ ਕਰ ਲਿਆ ਸੀਗਾ, ਤਾਂ ਫਿਰ ਉਸ ਤੋਂ ਬਾਅਦ ਇਸ ਨੂੰ ਮਾਰਿਆ। ਮੇਰੇ ਕੋਲੇ ਇਹ ਵੀ ਇਤਲਾਹ ਹੈ ਕਿ ਜਦੋਂ ਇਹ ਘੇਰੇ ਚ ਆ ਗਿਆ ਗੁਰਮੀਤ ਸਿੰਘ, ਤਾਂ ਇਹਨੇ ਹੱਥ ਚੱਕਤੇ ਸੀਗੇ ਕਿ ਮੈਂ ਸਰੈਂਡਰ ਕਰਦਾ। ਬਾਵਜੂਦ ਉਸ ਦੇ police ਨੇ ਕਾਇਰਤਾ ਦਿਖਾਈ ਹੈ ਕਿ ਇਸ ਬੰਦਾ ਜਿਹੜਾ ਅੱਗੇ ਸਰੈਂਡਰ ਕਰਨ ਲੱਗਿਆ, ਉਹਨੂੰ ਗੋਲੀਆਂ ਦੇ ਨਾਲ ਭੁੰਨ ਕੇ ਮਾਰ ਦਿੱਤਾ ਗਿਆ। ਸੋ ਅਸੀਂ ਸਿੱਖ ਹਾਂ ਜਿਹੜੇ, ਅਸੀਂ ਸਮਝਦੇ ਹਾਂ ਕਿ ਸਾਡੀ ਸੁਰੱਖਿਆ ਹੁਣ ਬੜੇ ਖਤਰੇ ਦੇ ਵਿੱਚ ਹੈ ਤੇ ਕਿਸੇ ਵੇਲੇ ਵੀ ਸਾਨੂੰ ਮਾਰ ਦਿੱਤਾ ਜਾ ਸਕਦਾ ਹੈਗਾ। ਜਿੱਥੋਂ ਤੱਕ ਮੇਰਾ ਸਵਾਲ ਹੈ, ਮੈਨੂੰ ਡਰ ਨਹੀਂ।